ਕਲਿਆਣ ਮਹੱਲਾ ਚੌਥਾ। ਰਾਮਾ ਹਮ ਦਾਸਨ ਦਾਸ ਕਰੀਜੈ,
ਹੇ ਰਾਮਾ ਪਿਆਰੇ, ਬੇਨਤੀ ਕਰੋ ਹੇ ਪਰਮੇਸ਼ਰ, ਅਸੀਂ ਆਪਦੇ ਜਿਹੜੇ ਸੇਵਕ ਹਨ ਉਹਨਾਂ ਦੇ ਸੇਵਕਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਹੋਈਏ, ਐਸੇ ਸਾਨੂੰ ਬਣਾ ਲਓ ਮਹਾਰਾਜ ਗਰੀਬੀ ਵਾਲੇ।
ਜਬ ਲਗ ਸਾਸ ਹੋਈ ਮਨ ਅੰਤਰ,
ਜਿੰਨਾ ਚਿਰ ਭਾਈ ਮਨ ਦੇ ਅੰਦਰ ਸਾਹ ਵਗਦੇ ਹਨ ਸਰੀਰ ਦੇ ਅੰਦਰ,
ਸਾਧੂ ਧੂਰ ਪਵੀਜੈ।
ਉਹਨਾਂ ਚਿਰ ਸਾਧ ਸੰਗਤ ਦੀ ਧੂੜ ਪਵਤ ਪ੍ਰਾਪਤ ਕਰੀਏ, ਪਵੀਜੈ ਪੀਣਾ ਕਰੀਏ ਅਤੇ ਸਾਧ ਸੰਗਤ ਦੀ ਧੂੜ ਦੀ ਪ੍ਰਾਪਤੀ ਸਰਦਾ ਪ੍ਰਾਪਤ ਕਰੀਏ।
ਰਹਾਉ। ਸ਼ੰਕਰ ਨਾਰਦ ਸੇਖ ਨਾਗ ਮੁਨ,
ਵੇਖੋ ਭਾਈ ਸ਼ੰਕਰ ਸ਼ਿਵ ਜੀ ਭਗਵਾਨ ਜੀ, ਨਾਰਦ ਮੁਨੀ, ਸ਼ੇਸ਼ਨਾਗ ਆਦਿਕ ਹੋਰ ਮੁਨੀ ਜਿੰਨੇ ਹਨ,
ਧੂਰ ਸਾਧੂ ਕੀ ਲੋਚੀਜੈ।
ਇਹ ਸਾਰੇ ਮਹਾਤਮਾ ਦੀ ਧੂੜ ਲੋਚਦੇ। ਬ੍ਰਹਮ ਗਿਆਨੀ ਕੋ ਖੋਜੈ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਇਸ ਪ੍ਰਕਾਰ ਇਹਨਾਂ ਦਾ ਸੰਵਾਦ ਹੈ। ਇੱਕ ਵਾਰੀ ਦੀ ਗੱਲ ਹੈ ਕਿ ਨਾਰਦ ਮੁਨੀ ਵਿਚਰਦਾ ਹੋਇਆ ਬਣ ਚ ਆਇਆ। ਜਦੋਂ ਬਣ ਚ ਆ ਕੇ ਵੇਖਿਆ ਤੇ ਉੱਥੇ ਇੱਕ ਲੜਕਾ ਹੈ, ਉਹ ਬੜਾ ਅਚਾਹ ਬੈਠਾ ਹੈ, ਉਹਦੇ ਹੱਥ ਤੇ ਪੈਰ ਹੈ ਨਹੀਂ, ਪਿੰਗਲਾ ਹੈ। ਉਹਨੂੰ ਪੁੱਛਿਆ, ਭਾਈ ਤੂੰ ਪਿੰਗਲਾ ਕਿਉਂ ਹੈ? ਇਹਨੇ ਕਿਹਾ, ਭਈ ਮੇਰੇ ਪਿਤਾ ਨੇ ਜੱਗ ਕਰਿਆ ਸੀ ਮੇਰੇ ਜਨਮ ਵਾਸਤੇ, ਉਹ ਜੱਗ ਦੇ ਵਿੱਚ ਕੋਈ ਕਿਰਿਆ ਭੰਗ ਰਹਿ ਗਈ, ਇਸ ਕਰਕੇ ਮੈਂ ਪਿੰਗਲਾ ਜੰਮਿਆ ਹਾਂ, ਇਸ ਕਰਕੇ ਮੇਰੇ ਹੱਥ ਤੇ ਪੈਰ ਜਿਹੜੇ ਹੈ ਇਹ ਨਹੀਂ ਹਨ। ਫਿਰ ਨਾਰਦ ਮੁਨੀ ਕਹਿਣ ਲੱਗਾ, ਤੂੰ ਮੰਗ ਲੈ, ਮੈਂ ਖੁਸ਼ ਹਾਂ ਤੇਰੇ ਦੇ ਵਰਦਾਨ। ਕਹਿਣ ਲੱਗਾ, ਹੇ ਨਾਰਦ ਮੁਨੀ, ਦੱਸ ਮੇਰੇ ਕਰਮਾਂ ਅਨੁਸਾਰ ਦੇਵੇਂਗਾ ਕਿ ਉਲਟ ਦੇਵੇਂਗਾ? ਕਹਿੰਦਾ ਵੀ ਦੇਊਂ ਤਾਂ ਕਰਮਾਂ ਅਨੁਸਾਰ। ਫਿਰ ਕਹਿੰਦੇ ਪਰਮੇਸ਼ਰ ਦੇ ਰਿਹਾ ਤੇ ਇੱਥੋਂ ਕੀ ਮੰਗਣਾ। ਸੁਣ ਕੇ ਨਾਰਦ ਹੈਰਾਨ ਹੋ ਗਿਆ, ਪਰ ਖੁਸ਼ ਹੋ ਕੇ ਕਹਿਣ ਲੱਗਾ ਵੀ ਇਹ ਨਿਸ਼ਕਾਮੀ ਪੁਰਖ ਦੇ ਦਰਸ਼ਨ ਹੋਏ ਆ, ਚੱਲ ਕੇ ਦੱਸੀਏ। ਬ੍ਰਹਮਾ ਜੀ ਨੂੰ, ਆਪਣੇ ਪਿਤਾ ਨੂੰ ਦੱਸਿਆ, ਇੰਦਰ ਨੂੰ ਦੱਸਿਆ, ਵਿਸ਼ਨੂੰ ਜੀ ਨੂੰ ਦੱਸਿਆ, ਸ਼ਿਵ ਜੀ ਨੂੰ ਦੱਸਿਆ ਵੀ ਚਲੋ ਅੱਜ ਨਿਸ਼ਕਾਮੀ ਦੇ ਦਰਸ਼ਨ ਕਰੀਏ। ਦਰਸ਼ਨ ਕਰਨ ਵਾਸਤੇ ਆਏ। ਪਹਿਲਾਂ ਇੰਦਰ ਦੇਵਤਾ ਆਇਆ। ਇੰਦਰ ਨੇ ਕਿਹਾ ਵਰ ਮੰਗ। ਉਹ ਗੱਲ ਕਹੀ ਵੀ ਕਰਮਾਂ ਅਨੁਸਾਰ ਦੇਵੇਂਗਾ ਕਿ ਉਲਟ? ਕਹਿੰਦਾ ਵੀ ਦੇਊਂ ਤਾਂ ਕਰਮਾਂ ਅਨੁਸਾਰ। ਫਿਰ ਕਹਿੰਦੇ ਤੇਥੋਂ ਕੀ ਮੰਗਣਾ, ਮਹਾਰਾਜ ਦੇ ਰਹੇ ਆ। ਫਿਰ ਸ਼ਿਵ ਜੀ ਖੁਸ਼ ਹੋਏ, ਕਹਿੰਦੇ ਵਰ ਮੰਗ। ਕਹਿੰਦੇ ਸ਼ਿਵ ਜੀ ਆਪ ਨੂੰ ਨਮਸਕਾਰ ਹੋਵੇ, ਪਰ ਤੁਸੀਂ ਦੱਸੋ ਦੱਸੋ ਮੇਰੀ ਪਰਾਲਬਧ ਅਨੁਸਾਰ ਦਿਓ ਕਿ ਉਲਟ ਦਿਓਗੇ? ਸ਼ਿਵ ਜੀ ਬੜਾ ਖੁਸ਼ ਹੋਇਆ, ਕਹਿੰਦੇ ਵੀ ਇਹ ਬੜਾ ਭਰੋਸੇ ਵਾਲਾ ਆਦਮੀ ਹੈ। ਫਿਰ ਬ੍ਰਹਮਾ ਪ੍ਰਗਟ ਹੋਇਆ, ਬ੍ਰਹਮਾ ਨੂੰ ਵੀ ਉਹ ਕਹੀ, ਵਿਸ਼ਨੂੰ ਜੀ ਨੂੰ ਵੀ ਉਵੇਂ ਕਿਹਾ। ਇਹ ਕਹਿਣ ਲੱਗੇ ਵੀ ਨਿਸ਼ਕਾਮੀ ਪੁਰਖ ਧੰਨ ਇਹਦੇ ਦਰਸ਼ਨ ਕੀਤੇ ਅੱਜ। ਫਿਰ ਆਪੋ ਵਿੱਚ ਹੀ ਸਾਰਿਆਂ ਨੂੰ ਸਲਾਹ ਕੀਤੀ। ਇਸ ਪੰਡਿਤ ਹਰੀ ਸਿੰਘ ਜੀ ਜਿਹੜੇ ਹੋਏ ਉਹਨਾਂ ਦੇ ਜੀਵਨ ਚਰਿੱਤਰ 'ਚ ਪ੍ਰਸੰਗ ਆਉਂਦਾ ਸਾਧ ਸੰਗਤ ਜੀ। ਉਸ ਵਕਤ ਇਹਨਾਂ ਸਾਰਿਆਂ ਨੂੰ ਮਿਲ ਕੇ ਕਿਹਾ ਵੀ ਆਪਣੇ ਆਉਣ ਦਾ ਕੀ ਫਾਇਦਾ ਹੋਇਆ। ਸਾਰਿਆਂ ਨੇ ਮਿਲ ਕੇ ਇਹਦੇ ਅੰਗ ਸਾਬਤ ਕਰ ਦਿੱਤੇ ਤੇ ਇਹਨੂੰ ਦਿਵ ਗਿਆਨੀ ਬਣਾ ਦਿੱਤਾ। ਬੜੇ ਖੁਸ਼ ਹੋਏ ਸਾਰੇ। ਇਸ ਉਹਦੇ ਅੰਦਰ ਕੋਈ ਕਾਮਨਾ ਨਹੀਂ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਸ਼ੰਕਰ ਨਾਰਦ ਸੇਖ ਨਾਗ ਮੁਨ
ਅਤੇ ਸ਼ੇਸ਼ ਨਾਗ ਜੀ ਤੇ ਮੁਨੀ ਨਾਰਦ ਮੁਨੀ ਆਦਿਕ ਅਤੇ ਸ਼ੰਕਰ ਸ਼ਿਵ ਜੀ ਅਤੇ
ਮੁਨ
ਮੁਨੀ ਸਾਰੇ,
ਧੂਰ ਸਾਧੂ ਕੀ ਲੋਚੀਜੈ।
ਕੋਈ ਰਹਿ ਤਾਂ ਨਹੀਂ
ਸ਼ੰਕਰ ਨਾਰਦ ਸੇਖ ਨਾਗ ਮੁਨ
ਮੁਨੀ ਜਿੰਨੇ ਹਨ ਸਾਰੇ, ਇਹ ਇਹੋ ਜਿਹੇ ਮਹਾਤਮਾ ਦੀ ਧੂੜ ਲੋਚਦੇ ਰਹਿੰਦੇ ਕਿ ਸਾਨੂੰ ਕਦੋਂ ਪ੍ਰਾਪਤ ਹੋਵੇ, ਆਪ ਨੂੰ ਸਫਲਤਾ ਸਮਝਦੇ ਹਨ।
ਧੂਰ ਸਾਧੂ ਕੀ ਲੋਚੀਜੈ। ਭਵਨ ਭਵਨ ਪਵਿੱਤ ਹੋਹਿ ਸਭ,
ਉਹ ਭਵਨ ਜਿੱਥੇ ਭਵਨ ਵਿਚਰਨਾ ਕਰਦੇ ਮਹਾਰਾਜ ਦੇ ਪਿਆਰੇ, ਉਹ ਸਾਰੇ ਘਰ ਪਵਿੱਤਰ ਹੋ ਜਾਂਦੇ ਹਨ।
ਜਹ ਸਾਧੂ ਚਰਨ ਧਰੀਜੈ।
ਜਿੱਥੇ ਮਹਾਤਮਾ ਆਪਦੇ ਚਰਨ ਰੱਖਦੇ ਹਨ, ਉਹ ਥਾਵਾਂ ਨੂੰ ਭਵਨ ਵਿਚਰਨਾ ਕਰਦੇ ਹੈ ਅਤੇ ਭਵਨ ਉਹਨਾਂ ਦੇ ਅੰਤःਕਰਨ ਰੂਪ ਜਿਨ੍ਹਾਂ ਦੇ ਸੰਤਾਂ ਦਾ ਧਿਆਨ ਵਸਦਾ ਹੈ, ਜਿਸ ਘਰਾਂ ਵਿੱਚ ਮਹਾਤਮਾ ਚਰਨ ਪਾਉਂਦੇ ਹਨ।
ਜਹ ਸਾਧੂ ਚਰਨ ਧਰੀਜੈ।
ਜਿੱਥੇ ਮਹਾਤਮਾ ਚਰਨ ਰੱਖਦੇ ਹਨ, ਉਹ ਪਵਿੱਤਰ ਹੋ ਜਾਂਦੇ ਘਰ ਵੀ, ਸਰੀਰ ਵੀ।
ਤਜ ਲਾਜ ਅਹੰਕਾਰ ਸਭ ਤਜੀਐ।
ਦੁਨੀਆ ਦੀ ਲੱਜਿਆ ਨਹੀਂ ਰੱਖਣੀ ਚਾਹੀਦੀ, ਹੰਕਾਰ ਨਹੀਂ ਕਰਨਾ ਚਾਹੀਦਾ ਆਪਦੇ ਗੁਣਾਂ ਦਾ। ਇਹ ਸਭ ਕੁਝ ਛੱਡ ਕੇ ਤਜ ਲਾਜ
ਮਿਲ ਸਾਧੂ ਸੰਗ ਅਹੰਕਾਰ ਸਭ ਤਜੀਐ।
ਲੱਜਿਆ ਵੀ ਛੱਡੋ ਦੁਨੀਆ ਦੀ ਅਤੇ ਹੰਕਾਰ ਵੀ ਸਾਰਾ ਗੁਣਾਂ ਦਾ ਛੱਡਣਾ ਕਰੀਏ।
ਮਿਲ ਸਾਧੂ ਸੰਗ ਰਹੀਜੈ।
ਸਾਧ ਸੰਗਤ ਮਿਲ ਕੇ ਜਿਹੜਾ ਲੱਜਿਆ ਕਰਦਾ ਉਹ ਵੀ ਸੰਗਤ ਨਹੀਂ ਕਰ ਸਕਦਾ, ਜਿਹੜਾ ਹੰਕਾਰੀ ਪੁਰਖ ਆ ਉਹ ਵੀ ਸੰਗਤ ਨਹੀਂ ਕਰ ਸਕਦਾ। ਸਾਧ ਸੰਗਤ 'ਚ ਮਿਲ ਕੇ ਰਹਿਣਾ ਚਾਹੀਦਾ ਤੇ ਇੱਕ ਹੰਕਾਰ ਤੇ ਦੁਨੀਆ ਦੀ ਲਾਜ ਛੱਡ ਕੇ ਤਬ ਕੁਲ ਕਿਸ ਕਾ ਲਾਸੀ ਜਬਲੇ ਧਰੇ ਮਸਾਨ।
ਧਰਮ ਰਾਏ ਕੀ ਕਾਨ ਚੁਕਾਵੈ।
ਜਿਹੜਾ ਇਸ ਤਰ੍ਹਾਂ ਸਤਸੰਗਤ ਕਰਦਾ ਨਾ ਲੱਜਿਆ ਤੇ ਹੰਕਾਰ ਛੱਡ ਕੇ, ਉਹ ਧਰਮ ਰਾਜਾ ਦੀ ਵੀ ਕਨੋੜ ਹਿਸਾਬ ਕਿਤਾਬ ਦੀ ਨਹੀਂ ਰਹਿੰਦੀ। ਧਰਮ ਰਾਜ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ। ਧਰਮ ਰਾਜ ਦੇ
ਧਰਮ ਰਾਏ ਕੀ ਕਾਨ ਚੁਕਾਵੈ।
ਧਰਮ ਰਾਜਾ ਦੀ ਕਨੋੜ ਜਿਹੜੀ ਲੋਕ ਡੰਡ, ਪਿਤਰ ਦੰਡ, ਦੇਵ ਦੰਡ ਦੀ, ਉਹ ਸਭ ਚੱਕ ਦਿੰਦਾ ਹੈ।
ਬਿਖ ਡੁੱਬਦਾ ਕਾਢ ਕਢੀਜੈ।
ਜਿਹੜਾ ਬੇਰੂਪ ਸੰਸਾਰ 'ਚ ਜੀਵ ਡੁੱਬ ਰਿਹਾ ਹੈ, ਉਹਨਾਂ ਨੂੰ ਉਹ ਬਰਾਗ ਰੂਪੀ ਕਾਢ ਕਿਨਾਰੇ ਤੇ ਡੁੱਬਦਿਆਂ ਨੂੰ ਕੱਢ ਲੈਂਦੇ ਹੈ, ਮੁਕਤ ਰੂਪੀ ਕਿਨਾਰੇ ਤੇ ਕੱਢ ਦਿੰਦੇ ਹੈ। ਐਸੇ ਕੱਢਣੇ ਯੋਗ ਉਹ ਮਹਾਤਮਾ ਹਨ।
ਭਰਮ ਸੂਕੇ ਬਹੁ ਉਬਸੁਕ ਕਹੀਐ।
ਜਿਹੜੇ ਭਰਮ ਕਰਕੇ ਸੁਕਾਏ ਹੋਏ ਨੇ ਹਿਰਦੇ, ਉਹ ਸੁੱਕ ਕੜਸੋਕੜ ਬਿਰਛ ਦੀ ਨਿਆਈ ਕਹੀਦੇ ਹੈ। ਸਰਦਾ ਰੂਪੀ ਜੜ ਉਹਨਾਂ ਦੀ ਕਾਇਮ ਨਹੀਂ ਰਹੀ ਹੈ।
ਮਿਲ ਸਾਧੂ ਸੰਗ ਹਰੀਜੈ।
ਜੇ ਮਹਾਤਮਾ ਦੀ ਸੰਗ ਚੋਂ ਮਿਲ ਜਾਣ, ਉਹ ਵੀ ਹਰੇ ਹੋ ਜਾਂਦੇ ਹੈ। ਫੇਰ ਸਰਦਾ ਰੂਪੀ ਜੜ ਕੜਸੋਕੜ ਬਿਰਛ ਜਿਹੜਾ ਹੈ, ਜੇ ਕਰਕੇ ਉਹਦੇ ਤੇ ਅੰਮ੍ਰਿਤ ਸਵਾਂਤੀ ਬੂੰਦ ਵਰਜੇ, ਕਹਿੰਦੇ ਉਹ ਵੀ ਹਰਾ ਹੋ ਜਾਂਦਾ। ਇਉਂ ਸਾਧੂਆਂ ਦੀ ਸੰਗਤ ਕਰਕੇ ਸਰਦਾ ਰੂਪੀ ਜੜ ਫੇਰ ਹਰੀ ਹੋ ਜਾਂਦੀ ਹੈ। ਭਰਮ ਦੀ ਸੁੱਕ ਚੱਕੀ ਜਾਂਦੀ, ਭਰਮ ਮਿਟ ਜਾਂਦਾ ਉਹਨਾਂ ਦੇ ਅੰਦਰੋਂ।
ਤਾਤੇ ਬਿਲਮ ਤਾਤੇ ਬਿਲਮ ਪਲ ਢਿਲ ਨਾ ਕੀਜੈ।
ਇਸ ਕਰਕੇ ਫਿਰ ਬਿਲਮ ਦੇਰ ਪਲ ਮਾਤਰ ਵੀ ਢਿੱਲ ਨਹੀਂ ਕਰਨੀ ਚਾਹੀਦੀ, ਦਲਿੱਦਰ ਨਹੀਂ ਕਰਨਾ ਚਾਹੀਦਾ।
ਜਾਏ ਸਾਧੂ ਚਰਨ ਲਗੀਜੈ।
ਜਾ ਕਰਕੇ ਸਤਸੰਗ ਦੇ ਚਰਨਾਂ 'ਚ ਲੱਗਣਾ ਕਰੀਏ।
RAM ਨਾਮ Kirtan ਰਤਨ ਵਥ।
ਇਹ ਭਾਈ ਜਿਹੜਾ RAM ਨਾਮ ਦਾ Kirtan ਹੈ, ਇਹ ਗੁਰੂ ਸਾਹਿਬ ਦਾ ਸ਼ਬਦ ਰੂਪੀ ਰਤਨ ਰਤਨ ਜੋ ਵਸਤੂ ਹੈ,
ਹਰ ਸਾਧੂ ਪਾਸ ਰਖੀਜੈ।
ਹਰੀ ਨੂੰ ਸਾਧ ਸੰਗਤ ਦੇ ਪਾਸ ਹੀ ਰੱਖੀ ਹੋਈ ਹੈ। ਇਹ
ਜੋ ਬਚਨ ਗੁਰ ਸਤ ਸਤ ਕਰ ਮਾਨੈ,
ਜਿਹੜਾ ਸਤਿਗੁਰਾਂ ਦੇ ਬਚਨਾਂ ਨੂੰ ਸਤ ਨਿਸ਼ਚੈ ਕਰਕੇ ਸੱਚੇ ਕਰਕੇ ਮੰਨਦਾ ਹੈ,
ਤਿਸ ਆਗੈ ਕਾਢ ਧਰੀਜੈ।
ਉਹਦੇ ਅੱਗੇ ਮਹਾਤਮਾ ਕੱਢ ਕੇ ਰੱਖ ਦਿੰਦੇ, ਸੁਖਿਆਤ ਕਰਕੇ ਸੰਗਤ 'ਚ ਪ੍ਰਗਟ ਕਰ ਦਿੰਦੇ ਹੈ। ਉਹਦੀ ਬੁੱਧੀ ਅੰਦਰ ਕੱਢ ਕਰਕੇ ਸੁਖਿਆਤ ਕਰਕੇ ਰੱਖ ਦਿੰਦੇ ਹਨ ਗਿਆਨ ਨੂੰ।
ਸੰਤ ਹੋ ਸੁਨੋ ਸੁਨੋ ਜਨ ਭਾਈ,
ਹੇ ਸ਼ਾਂਤ ਆਤਮ ਸੰਤੋ ਅਧਿਕਾਰੀਓ, ਗੁਰਸਿੱਖੋ, ਸੁਣਨਾ ਕਰੋ। ਸ਼ਾਸਤਰ ਗਿਆਨ ਨੂੰ ਸੁਣਦੇ ਹੋ, ਉਪਾਸਨਾ ਦੀਆਂ ਗੱਲਾਂ ਸੁਣਦੇ ਹੋ, ਗਿਆਨ ਦੀਆਂ ਗੱਲਾਂ ਸੁਣਦੇ ਹੋ, ਇਹ ਤਤ ਸਿਧਾਂਤ ਦੇ ਬਚਨ ਸੁਣਨਾ ਕਰੋ। ਹੇ ਭਾਈ ਸਰੋਤਿਓ, ਸੁਣਨ ਵਾਲਿਓ, ਸਰਦਾ ਦੇ ਵਿਸ਼ਵਾਸ ਰੂਪੀ ਕੰਨਾਂ ਨਾਲ।
ਗੁਰ ਕਾਢੀ ਬਾਹ ਕੁਕੀਜੈ।
ਇਹ ਗੁਰੂ ਸਾਹਿਬ ਜੀ ਆਪਣੀ ਬਾਣੀ ਰੂਪ ਬਾਂਹ ਕੱਢ ਕੇ ਕੂਕ ਰਹੇ ਹੈ। ਉੱਚੀ ਬੁਲੰਦ ਆਵਾਜ਼ ਨੇ ਬਾਂਹ ਕੱਢੀ ਹੋਈ ਹੈ ਮਹਾਰਾਜ ਦੀ, ਜੀਆਂ ਨੂੰ ਸਮਝਾਉਣ ਵਾਸਤੇ ਇਹ ਬੋਲ ਰਹੇ ਹਨ। ਸੱਚੇ ਪਾਤਸ਼ਾਹ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਿਰਪਾ ਰੂਪੀ ਬਾਂਹ ਕੱਢ ਕੇ ਕੂਕ ਰਹੇ ਹਨ ਉੱਚੀ।
ਜੇ ਆਤਮ ਕੋ ਸੁਖ ਸੁਖ ਨਿਤ ਲੋੜੋ,
ਜੇ ਤੁਸੀਂ ਆਤਮ ਜੀਵ ਆਤਮਾ ਦੇ ਤਾਈਂ ਆਤਮਾ ਬ੍ਰਹਮ ਦਾ ਸੁਖ ਸਰੂਪ ਜੋ ਹੈ ਬ੍ਰਹਮ, ਉਹਦੇ ਸੁਖ ਨੂੰ ਨਿਤ ਲੋੜਦੇ ਹੋ,
ਤਾਂ ਸਤਿਗੁਰ ਸਰਨ ਪਵੀਜੈ।
ਤਾਂ ਭਾਈ ਸਤਿਗੁਰੂ ਸਾਹਿਬ ਦੀ ਸ਼ਰਨ ਪੈ ਜਾਓ। ਇਹੋ ਹੀ ਉਪਾਅ ਹੈ, ਹੋਰ ਕੋਈ ਉਪਾਅ ਨਹੀਂ।
ਜੇ ਵੱਡ ਭਾਗ ਹੋਏ ਅਤ ਨੀਕਾ,
ਜੇ ਭਾਈ ਵੱਡਿਆਂ ਤੋਂ ਵੱਡਾ ਭਾਗ ਨਿਸ਼ਕਾਮ ਕਰਮਾਂ ਵਾਲਾ ਅਤਿਅੰਤ ਨੀਕਾ ਅੱਛਾ ਸ੍ਰੇਸ਼ਟਾਚਾਰ ਹੋਵੇ ਜੀਵਨ ਦਾ,
ਤਾਂ ਗੁਰਮਤਿ ਨਾਮ ਦ੍ਰਿੜੀਜੈ।
ਤਾਂ ਭਾਈ ਸਤਿਗੁਰਾਂ ਦੀ ਮਤ ਸਿੱਖਿਆ ਦੁਆਰਾ ਨਾਮ ਦ੍ਰਿੜ ਕਰ ਲਈਏ, ਹਿਰਦੇ 'ਚ ਵਸਾ ਲਈਏ।
ਸਭ ਮਾਇਆ ਮੋਹ ਬਿਖਮ ਜਗ ਤਰੀਐ।
ਇਹ ਮਾਇਆ ਦਾ ਮੋਹ ਜਿਹੜਾ ਕਠਨ ਹੋਇਆ ਨਾ ਜਗਤ ਤੋਂ ਤਰਨਾ, ਇਸ ਤੋਂ ਸਾਰੇ ਆਪਾਂ ਤਰ ਜਾਵਾਂਗੇ।
ਸਹਜੇ ਹਰ ਰਸ ਪੀਜੈ।
ਸੁਤੇ ਹੀ ਇਹੋ ਜਿਹਾ ਜੀਵਨ ਬਣਾ ਲਓ ਜਿਵੇਂ ਮਨ 'ਚ ਫੁਰਨੇ ਰਹਿੰਦੇ ਹੈ, ਐ ਹਰੀ ਦੇ ਰਸ ਨੂੰ ਹਰ ਵਕਤ ਪੀ ਚੱਲੋ।
ਮਾਇਆ ਮਾਇਆ ਕੇ ਜੋ ਅਧਿਕਾਈ,
ਮਾਇਆ ਜਿਹੜੀ ਮਾਇਆ ਛਲ ਰੂਪ ਹੈ, ਇਹਦੇ ਮਾਇਆ ਨੂੰ ਮਾਂ ਬਾਪੂ ਸਮਝ ਕੇ ਬਹੁਤਾ ਚਿੱਤ ਜਿਨ੍ਹਾਂ ਦਾ ਲਾਇਆ ਅਧਿਕ ਤੋਂ ਅਧਿਕ,
ਵਿੱਚ ਮਾਇਆ ਪਚੈ ਪਚੀਜੈ।
ਉਹ ਤਾਂ ਮਾਇਆ ਰੂਪੀ ਅੱਗ ਵਿੱਚ ਆਪ ਸੜਦੇ ਐ। ਜਿਹੜੇ ਉਹਨਾਂ ਦੀ ਸੰਗਤ ਕਰਦੇ ਉਹਨਾਂ ਨੂੰ ਪਚੀਜੈ ਸਾੜਦੇ ਹਨ।
ਅਗਿਆਨ ਅੰਧੇਰ ਮਹਾ ਪੰਥ ਵਿਖੜਾ,
ਅਗਿਆਨ ਦਾ ਹਨੇਰਾ ਪਿਆ ਹੋਇਆ, ਬੜਾ ਪਰਲੋਕ ਦਾ ਰਸਤਾ ਵਿਖੜਾ ਕਠਨ ਹੈ।
ਅਹੰਕਾਰ ਭਾਰ ਲੱਦ ਲੀਜੈ।
ਅਤੇ ਹੰਕਾਰ ਜਿਹੜਾ ਗੁਣਾਂ ਦਾ ਕਰਨਾ, ਇਹ ਭਾਰ ਲੱਦ ਲਿਆ ਹੋਇਆ, ਹੋਰ ਚੱਕਿਆ ਹੋਇਆ ਹੈ।
ਨਾਨਕ ਰਾਮ ਰਮ ਰਮ ਰਮ।
ਗੁਰੂ ਸਾਹਿਬ ਜੀ ਕਹਿੰਦੇ ਰਾਮ ਜੋ ਪਰਮੇਸ਼ਵਰ ਹੈ, ਰਾਮ ਸੁੰਦਰ, ਉਸ ਨੂੰ ਰਾਮ ਉਚਾਰਨਾ ਕਰ।
ਰਮ
ਰਾਮ ਰਾਮ ਰਾਮੈ ਤੇ ਗਤ ਕੀਜੈ। ਰਾਮ ਨਾਨਕ ਰਾਮ ਨਾਮ ਰਾਮੋ ਰਾਮੋ। ਮਹਾਰਾਜ ਕਹਿੰਦੇ ਰਾਮ ਦਾ ਨਾਮ ਜੋ ਰਾਮ ਹੈ, ਰਾਮ ਸੁੰਦਰ, ਉਸ ਨੂੰ ਰਾਮ ਉਚਾਰਨਾ ਕਰ। ਰਾਮ ਜੋ ਪਿੱਛੇ ਵੀ ਸੁੰਦਰ ਸੀ ਰਮਿਆ ਹੋਇਆ, ਹੁਣ ਵੀ ਸੁੰਦਰ ਰਮਿਆ ਹੋਇਆ, ਅੱਗੇ ਨੂੰ ਵੀ ਸੁੰਦਰ ਰਮਿਆ ਹੋਇਆ ਹੋਵੇਗਾ। ਮਨ ਕਰਕੇ ਉਸ ਨੂੰ ਉਚਾਰ, ਬਾਣੀ ਕਰਕੇ ਸੁੰਦਰ ਨੂੰ ਉਚਾਰ, ਅਤੇ ਸਰੀਰ ਕਰਕੇ ਰੋਂ ਰੋਂ ਕਰਕੇ ਉਸ ਸੁੰਦਰ ਪਰਮੇਸ਼ਰ ਨੂੰ ਉਚਾਰ।
ਰਮ ਰਾਮੈ ਤੇ ਗਤ ਕੀਜੈ।
ਜੇ ਸੁੰਦਰ ਰਾਮ ਨੂੰ ਉਚਾਰੋਗੇ ਤਾਂ ਮਹਾਰਾਜ ਸਾਹਿਬ ਮੁਕਤੀ ਕਰ ਦੇਣਗੇ ਤੁਹਾਡੀ।
ਸਤਿਗੁਰ ਮਿਲੈ ਤਾਂ ਨਾਮ ਦ੍ਰਿੜਾਏ।
ਇਹ ਭਾਈ ਨਾਮ ਆਪੋ ਨਹੀਂ ਜਪਿਆ ਜਾਂਦਾ। ਕਿਸੇ ਨੂੰ ਮੰਨੀ ਰਾਮ ਸਮਝਿਆ, ਕਿਸੇ ਨੂੰ ਦੁੱਧ ਰਾਮ ਸਮਝਿਆ, ਕਿਸੇ ਨੂੰ ਮੱਖਣੀ ਰਾਮ ਸਮਝਿਆ। ਸਤਿਗੁਰੂ ਸਾਹਿਬ ਮਿਲਣ ਤਾਂ ਜੋ ਪਰਮੇਸ਼ਰ ਰਮਿਆ ਹੋਇਆ ਉਹਦੇ ਨਾਮ ਨੂੰ ਦ੍ਰਿੜ ਕਰਾਉਂਦੇ ਹਨ।
ਰਾਮ ਨਾਮੈ ਰਲੈ ਮਲੀਜੈ।
ਜੋ ਰਾਮ ਦੇ ਨਾਮ 'ਚ ਰਲਦਾ ਹੈ, ਉਹ ਨਾਮ ਨਾਲ ਰਲਦਾ, ਉਹ ਰਾਮ ਵਿੱਚ ਮਿਲ ਜਾਂਦਾ ਹੈ, ਅਭੇਦ ਹੋ ਜਾਂਦਾ। ਜਿਉਂ ਜਲ ਮੈਂ ਜਲ ਆਏ ਖਟਾਨਾ, ਉਹ ਨਾਮ 'ਚ ਮਿਲਣ ਵਾਲਾ ਨਾਮੀ ਪਰਮੇਸ਼ਰ 'ਚ ਮਿਲ ਕੇ ਇੱਕੋ ਹੀ ਰੂਪ ਹੋ ਜਾਂਦਾ ਹੈ। ਇੱਥੇ ਮਹਾਰਾਜ ਨੇ ਸੁਖਮਨਾ ਸਾਹਿਬ ਸਮਾਪਤ ਕੀਤਾ। ਚੌਵੀ ਅਸ਼ਟਪਦੀਆਂ ਚੌਹਾਂ ਰਾਗਾਂ ਦੀਆਂ ਮਹਾਰਾਜ ਨੂੰ ਉਚਾਰਨ ਕੀਤੀਆਂ ਹਨਗੀਆਂ। ਇਹ ਸੁਖਮਨੀ ਸਾਹਿਬ ਵਰਗਾ ਮਹੱਤਵ ਹੈ, ਜਿਹੜਾ ਸਿੱਖ ਇਸ ਬਾਣੀ ਦਾ ਵੀ ਪਾਠ ਕਰੇਗਾ। ਛੱਕਾ ਇੱਕ ਛੇ ਅਸ਼ਟਪਦੀਆਂ ਇੱਕ ਗਿਣਤੀ ਦੀਆਂ ਹੋ ਗਈਆਂ। ਇੱਥੇ ਕਲਿਆਣ ਰਾਗ ਗੁਰੂ ਸਾਹਿਬ ਜੀ ਨੇ ਸਮਾਪਤ ਕੀਤਾ ਹੈ।
ਨਾਨਕ ਰਾਮ ਰਮ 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 ਰਮ, ਨਾਨਕ ਰਾਮ ਰਮ ਰਮ, ਨਾਨਕ ਰਾਮ ਰਮ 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 ਰਾਮੈ ਤੇ ਗਤ ਕੀਜੈ। ਸਤਿਗੁਰ ਮਿਲੈ ਤਾਂ ਨਾਮ ਦ੍ਰਿੜਾਏ। ਰਾਮ ਨਾਮੈ ਰਲੈ ਮਲੀਜੈ।
ਰਾਮ ਨਾਮ ਰਲਾ ਮਲੀਜੈ।
ਛੱਕਾ ਇੱਕ।
ਛੱਕਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੋਬਿੰਦ।